ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਜਿਸ ਦੇ ਚੱਲਦਿਆਂ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਹੈ। ਪਰ ਸਿੱਖਾਂ ਦੀ ਸਿਰਮੌਰ ਅਤੇ ਸਰਵਉੱਚ ਅਦਾਲਤ ਮੰਨੀ ਜਾਣ ਵਾਲੇ ਅਕਾਲ ਤਖਤ ਸਾਹਿਬ ਤੋਂ ਭਾਈ ਸਾਹਿਬ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਬਿਆਨ ਜਾਰੀ ਹੁੰਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕੁਝ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ। ਪਰ ਦੂਜੇ ਪਾਸੇ ਅੱਜ ਭਾਈ ਸਾਹਿਬ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਗੱਲ ਦਾ ਜਵਾਬ ਦਿੰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇੱਕ ਵੱਡੀ ਗੱਲ ਆਖੀ ਹੈ। ਜ਼ਿਕਰਯੋਗ ਹੈ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਡੀਸੀ ਆਫਿਸ ਦੇ ਸਾਹਮਣੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਕਿਉਂਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਦੇ ਕੋਲ ਇੱਕ ਮੈਮੋਰੰਡਮ ਲੈ ਕੇ ਪਹੁੰਚੇ ਸੀ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਕੀ ਕਿਹਾ।
ਮਾਈਕ ਜਿਹੜੇ ਬ੍ਰੇਕ ਕਰਦੇ ਪਾਸੇ ਹੋਣੇ। ਹਾਂਜੀ ਪ੍ਰਧਾਨ ਜੀ। ਮਾਈਕ ਮਾਈਕ ਦੇ। ਕੀ ਕਹਿਣਾ ਚਾਹੋਗੇ? ਉਹ ਮਾਈਕ ਕਿੱਥੇ ਗਿਆ? ਆ ਫੜਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਉਹ ਸਾਰੇ ਡੀਸੀ ਸਾਹਿਬ ਨੂੰ ਇੱਕ ਮੈਮੋਰੈਂਡਮ ਦੇਣ ਪਹੁੰਚੇ ਹਾਂ। ਪਿਛਲੇ ਦਿਨਾਂ ਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਕ ਅਕਾਲ ਤਖਤ ਤੇ ਵਿਸ਼ੇਸ਼ ਜਿਹੜੀ ਇਕੱਤਰਤਾ ਕੀਤੀ ਸੀ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਆਪਣਾ ਹਿੱਸਾ ਲਿਆ ਸੀ ਔਰ ਉਸ ਹਿੱਸੇ ਦੇ ਵਿੱਚ ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਹਦਾਇਤ ਕੀਤੀ ਸੀ, ਨਾਲ ਸਰਕਾਰ ਨੂੰ ਇੱਕ ਅਲਟੀਮੇਟਮ ਵੀ ਦਿੱਤਾ ਸੀ ਕਿ 24 ਘੰਟਿਆਂ ਦੇ ਵਿੱਚ ਇਹ ਜਿਹੜਾ ਜਿੰਨੇ ਇਨੋਸੈਂਟ ਬੇਕਸੂਰੇ ਉਹਨਾਂ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਪਹਿਲਾਂ ਤਾਂ ਸਾਨੂੰ ਇਸ ਗੱਲ ਦਾ ਅਫਸੋਸ ਆ ਕਿ ਸਿੰਘ ਸਾਹਿਬ ਦਾ ਜਿਹੜਾ ਉਹ ਟਵੀਟਰ ਸੀਗਾ, ਜਿਹਦੇ ਤੋਂ ਉਹਨੇ ਸੱਦਾ ਪੱਤਰ ਦਿੱਤੇ ਸੀ, ਉਹ ਸੱਦਾ ਪੱਤਰ ਹੀ ਜਿਹੜਾ ਉਹ ਟਵੀਟਰ ਬੰਦ ਕਰ ਦਿੱਤਾ ਗਿਆ। ਤੇ ਮੈਂ ਸਮਝਦਾ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਵੇ ਤੇ ਫਿਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰੀਏ, ਇਹ ਸ਼ੋਭਾ ਨਹੀਂ ਦਿੰਦੀਆਂ। ਸੋ ਅਲਟੀਮੇਟਮ ਤੋਂ ਬਾਅਦ ਜਿਹੜਾ ਪ੍ਰਾਈਮ ਮਿਨਿਸਟਰ ਦੇ ਪੋਰਟਲ ਦੇ ਉੱਤੇ ਜਿਹੜਾ ਇੱਕ ਸਿੱਖ ਐਕਸਟ੍ਰੀਮਿਸਟ ਲਿਖਿਆ ਸੀ, ਉਹ ਵਾਪਸ ਲਿਆ ਗਿਆ। ਉਧਰ ਨਾਰੀਮਾਨ ਦੇ ਉੱਤੇ ਜਿਹੜੇ ਇਸ਼ਤਿਹਾਰ ਲੱਗੇ ਹੋਏ ਸੀ, ਪੋਸਟਰ ਲੱਗੇ ਸੀ, ਉਹ ਸਾਰੇ ਵਾਪਸ ਹੋਏ। ਚਲੋ ਚੰਗੀ ਗੱਲ ਸੀ, ਪੰਜਾਬ ਸਰਕਾਰ ਨੇ ਵੀ ਉਹ ਜਿਹੜੇ ਬੇਕਸੂਰਿਆਂ ਦੇ ਵਿੱਚ ਪੂਰੇ ਨਹੀਂ, ਪਰ ਬਹੁਤ ਸਾਰੇ ਜਿਹੜੇ 751 ਦੇ ਵਿੱਚ ਪ੍ਰੀਵੈਂਟਿਵ ਮੈਜ਼ਰ ਫੜਿਓ ਸੀ, ਉਹ ਸਾਰੇ ਜ਼ਮਾਨਤਾਂ ਤੇ ਰਿਹਾ ਕੀਤੇ। ਸਾਡੀ ਅੱਜ ਮੁੱਖ ਮੰਗ ਆ, ਸਰਕਾਰਾਂ ਲਈ ਇਹ ਕੁਝ ਵੀ ਗੱਲ ਨਹੀਂ ਹੁੰਦੀ ਕਿ ਉਹ 751 ਵਾਲੇ ਜਿੰਨੇ ਜ਼ਮਾਨਤਾਂ ਤੇ ਰਿਹਾ ਕੀਤੇ, ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਜਾਵੇ। ਉਹ ਤੋਂ ਇਲਾਵਾ ਜਿਹੜੇ ਫੌਜਦਾਰੀ ਕੇਸਾਂ ਦੇ ਵਿੱਚ ਇਨਵੋਲਵ ਆ, ਉਹਨਾਂ ਨੂੰ ਮੁੜ ਕੇ ਰਿਵਿਊ ਕੀਤਾ ਜਾਵੇ, ਹੋਰ ਏਜੰਸੀਆਂ ਉਹਦੀ ਪੜਤਾਲ ਕਰਨ, ਉਹਨਾਂ ਦੇ ਵਿੱਚ ਜਿਹੜੇ ਬੇਕਸੂਰੇ ਆ ਉਹਨਾਂ ਦੇ ਕੇਸ ਵੀ ਜਿਹੜੇ ਆ ਉਹ ਤੁਰੰਤ ਵਾਪਸ ਲਏ ਜਾਣ। ਉਹ ਤੋਂ ਇਲਾਵਾ ਜਿਹੜੇ ਸਾਡੇ NSA ਦੇ ਵਿੱਚ ਬਾਹਰ ਪੰਜਾਬੋਂ ਭੇਜ ਦਿੱਤੇ ਗਏ ਆ, ਉਹਨਾਂ ਨੂੰ ਵੀ ਜਾਂ ਤਾਂ ਪਹਿਲਾਂ ਪੰਜਾਬ ਵਿੱਚ ਸ਼ਿਫਟ ਕੀਤੇ ਜਾਣ, ਜੇ ਪੰਜਾਬ 'ਚ ਨਹੀਂ ਸ਼ਿਫਟ ਕੀਤੇ ਜਾਂਦੇ ਤੇ ਉਹਨਾਂ ਨੂੰ ਕਾਨੂੰਨੀ ਜਿਹੜੀ ਸਾਡੀ ਇਮਦਾਦ ਹੁੰਦੀ ਆ ਉਹ ਮੁਹੱਈਆ ਕੀਤੀ ਜਾਵੇ। ਪੰਜਾਬ ਸਟੇਟ ਉੱਥੋਂ ਇਜਾਜ਼ਤ ਲੈ ਕੇ ਦੇਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ। ਸਾਡਾ ਪੈਨਲ ਸਰਦਾਰ ਭਗਵਾਨ ਸਿੰਘ ਸਿਆਲਕੇ ਦੇ ਅਸੀਂ ਬਣਾਤਾ, ਇਹਦੀ ਚੇਅਰਮੈਨੀ ਥੱਲੇ ਇਹ ਸਾਰੇ ਉੱਥੇ ਜਾ ਕੇ ਉਹਨਾਂ ਨਾਲ ਜਾ ਕੇ ਮੁਲਾਕਾਤ ਕਰਕੇ ਉਹਨਾਂ ਦੇ ਰਿਪਰੈਜ਼ੈਂਟੇਸ਼ਨ ਵੀ ਦੇਣਗੇ, ਉਹਨਾਂ ਦੇ ਕੇਸਾਂ ਦੀ ਵੀ ਪੈਰਵਾਈ ਕਰਨਗੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਹੋਰ ਪਰਿਵਾਰਕ ਜੀ, ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉੱਥੇ ਜਾ ਕੇ ਉਹ ਆਪਣੇ ਬੱਚਿਆਂ ਨੂੰ ਮਿਲ ਸਕਣ। ਸੋ ਦੂਸਰੀ ਜਿਹੜੀ ਬੇਨਤੀ ਬਹੁਤ ਵੱਡੀ ਕਿ ਪਿਛਲੇ ਲੰਮੇ ਸਮੇਂ ਤੋਂ ਮੈਂ ਅੱਜ ਵੀ ਦੇਖ ਰਿਹਾ ਕਿ ਬਹੁਤ ਵੱਡਾ ਪੰਜਾਬ ਦਾ ਮਾਹੌਲ, ਇਹਨੂੰ ਇੱਕ ਫੀਅਰ ਸਾਈਕਰਸ ਦੇ ਵਿੱਚ ਜਿਹੜਾ ਆ ਉਹ ਪਰਿਵਰਤਨ ਇਹਦਾ ਤਬਦੀਲ ਕੀਤਾ ਜਾ ਰਿਹਾ। ਪੰਜਾਬ ਦੇ ਲੋਕ ਪਹਿਲਾਂ ਗੁਲਾਮੀ ਵੇਲੇ ਵੀ ਲੜਦੇ ਰਹੇ, ਆਜ਼ਾਦ ਹੋਣ ਤੋਂ ਬਾਅਦ ਵੀ ਆਪਣੇ ਹੱਕਾਂ ਲਈ, ਹਕੂਕਾਂ ਲਈ ਇਹ ਲੜਦੇ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਂ-ਸਮੇਂ ਦੇ ਉੱਤੇ, ਜੇ ਗੁਲਾਮੀ ਦਾ ਸਮਾਂ ਸੀ ਉਸ ਵੇਲੇ ਵੀ ਸਾਡੇ ਬਜ਼ੁਰਗ ਚਾਹੇ ਨਨਕਾਣਾ ਸਾਹਿਬ ਹਾਈ ਕੋਰਟ ਦੇ ਵਿੱਚ ਉੱਥੇ ਵੀ ਜਾ ਕੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇਸ ਮਹਾਂਤਾਂ ਦੇ ਨਾਲ ਲੜਦੇ ਰਹੇ। ਉਹ ਤੋਂ ਬਾਅਦ ਵੀ ਜਿੰਨਾ ਵੀ ਸਮਾਂ ਆਇਆ, ਕਿਸੇ ਵੇਲੇ ਮਨੁੱਖੀ ਹੱਕਾਂ ਹਕੂਕਾਂ ਦੀ ਗੱਲ ਹੋਈ, ਉੱਥੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਪਹਿਰਾ ਦਿੱਤਾ। 84 ਤੋਂ ਬਾਅਦ ਦਾ ਘੱਲੂਘਾਰਾ ਹੋਇਆ, ਉਹਦੇ ਵਿੱਚ ਵੀ ਜੋਧਪੁਰ ਦੇ ਕੈਦੀ, ਹੋਰ ਪੰਜਾਬ ਦੇ ਜਿਹੜੇ ਬੇਕਸੂਰੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਪੈਰਵੀ ਕਰਕੇ ਕਾਨੂੰਨੀ ਇਮਦਾਦ ਜਿਹੜੀ ਉਹ ਦਿੱਤੀ ਗਈ।
ਅੱਜ ਦੇ ਅਜੋਕੇ ਸਮੇਂ ਦੇ ਵਿੱਚ ਵੀ ਆ ਪਿਛਲਾ ਸਮਾਂ ਆਪਾਂ ਦੇਖਦੇ ਹਾਂ ਕਿ ਜਿਹੜੇ ਬੰਦੀ ਸਿੰਘ ਸਾਡੇ 33-33 ਸਾਲ ਦੇ ਅੰਦਰ ਬੈਠੇ ਆ, ਉਹਨਾਂ ਲਈ ਵੀ ਮੁਹਿੰਮ ਚਲਾਈ ਸੀ, ਦਸਤਖਤੀ ਮੁਹਿੰਮ ਚੱਲ ਰਹੀ ਆ, ਜਿਹਦੇ ਬਾਰੇ ਹੁਣ ਛੇਤੀ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ। ਪਰ ਉਹਨਾਂ ਦੀ ਰਿਹਾਈ ਤਾਂ ਹਾਲੇ ਇੱਕ ਪਾਸੇ ਰਹੀ, ਆ ਨਵੀਆਂ ਜਿਹੜੀਆਂ ਆ ਉਹ ਗ੍ਰਿਫਤਾਰੀਆਂ ਹੋ ਗਈਆਂ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਮੇਸ਼ਾ ਹੀ ਜੋ ਕੌਮ ਦੀ, ਕਿਉਂਕਿ ਸਿਰਮੌਰ ਜਥੇਬੰਦੀ ਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਸੋ ਅੱਜ ਅਸੀਂ ਉਹਦੇ ਤਹਿਤ ਹੀ ਇੱਥੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਮੈਮੋਰੈਂਡਮ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਆ ਸਾਡੀਆਂ ਤਿੰਨ ਮੁੱਖ ਮੰਗਾਂ। ਦੂਸਰੀ ਮੰਗ ਵੀ ਪੰਜਾਬ ਦੇ ਹਾਲਾਤ ਇਹ ਸੁਖਾਲੇ ਆ, ਇਹਨਾਂ ਨੂੰ ਹੋਰ ਸੁਖਾਲਾ ਬਣਾਇਆ ਜਾਵੇ। ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ ਤੇ ਅਮਨ ਸ਼ਾਂਤੀ ਦੇ ਮਦਈ ਆ, ਅੱਜ ਵੀ ਅਮਨ ਸ਼ਾਂਤੀ ਦੇ ਮਦਈ ਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਵਿੱਤਰ ਦਰ, ਜਿੱਥੇ ਲੋਕ ਨਤਮਸਤਕ ਹੋਣ ਆਉਂਦੇ ਆ, ਕਈ ਵਾਰੀ ਮੈਨੂੰ ਵੀ ਟੈਲੀਫੋਨ ਕਰਦੇ ਆ ਵੀ ਜੀ ਉੱਥੇ ਜਾਵਾਂਗੇ ਮੱਥਾ ਟੇਕ ਹੋ ਜਾਊਗਾ। ਐਉਂ ਦੇ ਹਾਲਾਤ ਨਾ ਬਣਾਈਏ, ਕਾਨੂੰਨ ਆਪਣਾ ਢੰਗ ਆਪਣਾ ਜਿਹੜਾ ਉਹਦਾ ਸਿਸਟਮ ਆ ਉਹ 'ਚ ਚੱਲੇ, ਪਰ ਆਮ ਲੋਕਾਂ ਨੂੰ ਜਿਹੜਾ ਆ ਉਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਆ ਸਮੁੱਚੇ ਤੌਰ ਦੇ ਉੱਤੇ ਸਾਰੇ ਪਹੁੰਚੇ।
ਪ੍ਰਧਾਨ ਜੀ, ਲੱਗਦਾ ਕੋਈ ਦਬਾਅ ਬਣੂਗਾ ਇਸ ਵਾਰ ਸਰਕਾਰ ਤੇ?
ਇਹ ਜਥੇਦਾਰ ਸਾਹਿਬ ਦੱਸਣਗੇ ਅਕਾਲ ਤਖਤ ਦੇ ਜਥੇਦਾਰ।
ਪ੍ਰਧਾਨ ਜੀ, ਲੱਗਦਾ ਕੋਈ ਦਬਾਅ ਬਣਾ ਚ ਕਾਮਯਾਬ ਹੋਵੋਗੇ ਇਸ ਤਰ੍ਹਾਂ ਰੋਸ?
ਦੇਖੋ, ਬੇਨਤੀ ਇਹ ਆ ਵੀ ਡੈਮੋਕ੍ਰੇਸੀ ਦਾ ਇੱਕ ਨੋਰਮ ਆ, ਉਸ ਨੋਰਮ ਦੇ ਵਿੱਚ ਬੰਦਾ ਜਿਹੜਾ ਆਪਣਾ ਪ੍ਰਦਰਸ਼ਨ ਕਰ ਸਕਦਾ, ਆਪਣਾ ਕਾਨੂੰਨ ਵੀ ਆਪਣਾ ਰਾਹ ਅਖਤਿਆਰ ਕਰਦਾ, ਪਰ ਕਈ ਵਾਰੀ ਲੋਕਾਂ ਦੀ ਆਵਾਜ਼, ਆਵਾਜ਼ੇ ਖਲਕਤ ਨਗਾਰੇ ਖੁਦਾ, ਇਹ ਵੀ ਕਹਿੰਦੇ ਕਬੂਲ ਹੋ ਜਾਂਦੀ ਆ। ਸੋ ਅਸੀਂ ਤਾਂ ਇਹ ਸਰਕਾਰ ਤੋਂ ਮੰਗ ਕਰਦੇ ਆ, ਚੰਗੀ ਗੱਲ ਜਿਹੜੇ ਛੱਡੇ ਆ, ਪਰ ਡਿਸਚਾਰਜ ਕਰ ਦਿਓ ਜਿਹੜੇ ਦੂਜੇ, ਉਹਨਾਂ ਦੇ ਵੀ ਰਿਵਿਊ ਕਰ ਲਓ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਇਹ ਮਾਹੌਲ ਸਿਰਜਿਆ ਗਿਆ ਉਹ ਮਾਹੌਲ ਜਿਹੜਾ ਖਤਮ।
ਪ੍ਰਧਾਨ ਜੀ, ਅੱਜ ਮੰਗਾਂ ਨਾ ਮੰਨੀਆਂ ਗਈ ਤੇ ਅੱਗੇ ਕੀ ਰਣਨੀਤੀ ਰਹਿਣ ਵਾਲੀ?
ਦੇਖੋ, ਆਹ ਤਾਂ ਮੰਗਾਂ ਸਾਡੀਆਂ ਤਕਰੀਬਨ ਬਹੁਤ ਸਾਰੀਆਂ ਮੰਗ ਹੋ ਚੁੱਕੀਆਂ ਮਨ ਜਥੇਦਾਰ ਸਾਹਿਬ ਤੋਂ ਬਾਅਦ, ਪਰ ਜਿਹੜੀਆਂ ਹੁਣ ਰਹਿੰਦੀਆਂ ਆ ਉਹਨਾਂ ਲਈ ਵੀ ਅਸੀਂ ਆਪਣਾ ਯਤਨਸ਼ੀਲ ਆ, ਤੇ ਅੱਜ ਅਸੀਂ ਕੀਤਾ ਵੀ ਹੋਰ ਸਿਸਟਮ ਜਿਹੜਾ ਕੋਈ ਪ੍ਰੋਗਰਾਮ ਉਹ ਹੋਰ ਨਵੇਂ ਸਿਰੋਂ ਲਿਖਾਂਗੇ।
Live Tej channel ਦੇ ਲਈ ਧਨਵੰਤ ਘੁਮਾਣ ਦੀ ਵਿਸ਼ੇਸ਼ ਰਿਪੋਰਟ।